ਜੀ ਸਾਰਿਆਂ ਨੂੰ, ਮੈਂ ਹਾਂ ਤੁਹਾਡੀ ਪਿਆਰੀ Ranveer kaur bhangu। ਤਾਂ ਗਾਇਸ, ਜਿਵੇਂ ਤੁਹਾਨੂੰ ਲੱਗਦਾ ਹੋਊਗਾ ਵੀ ਸਫਲਤਾ ਕੋਈ ਦੁਕਾਨ ਤੋਂ ਮਿਲਣ ਵਾਲੀ ਚੀਜ਼ ਨਹੀਂ, ਤੁਸੀਂ ਯਕੀਨ ਨਹੀਂ ਮੰਨੋਗੇ, ਸਫਲਤਾ ਨੂੰ ਲੈਣ ਵਾਸਤੇ ਨਾ ਬੰਦਾ ਪਾਣੀ ਨਾਲ ਤਾਂ ਨਹਾਉਂਦਾ ਹੀ ਨਹਾਉਂਦਾ, ਖੂਨ ਨਾਲ ਵੀ ਨਹਾਉਂਦਾ ਨਾਲ ਨਾਲ, ਪਸੀਨੇ ਨਾਲ ਵੀ ਨਹਾਉਣਾ ਪੈਂਦਾ।
ਪਸੀਨੇ ਨਾਲ ਵੀ ਨਹਾਉਣਾ ਪੈਂਦਾ, ਜਿਵੇਂ ਕਿ ਤੁਹਾਨੂੰ ਆਇਆ ਪਿਆ।
ਸਫਲਤਾ ਨੇ ਆਏ ਨਹੀਂ ਵੀ ਚੁਟਕੀ ਮਾਰ ਕੇ ਵੀ ਆ ਜਾ ਸਫਲਤਾ, ਆਏ ਨਹੀਂ ਮਿਲਦੀ ਹੈਗੀ ਸਫਲਤਾ। ਜਿਵੇਂ ਤੁਹਾਨੂੰ ਇੱਕ ਪਤਾ ਹੀ ਹੈ ਨਾ, ਮਤਲਬ ਹੈਰਾਨ ਹੋਣ ਵਾਲੀ ਗੱਲ ਹੈ, ਮੰਦਭਾਗੀ ਘਟਨਾ ਗੀ।
ਬਹੁਤ ਹੀ ਮੰਦਭਾਗੀ ਘਟਨਾ ਵੀ ਆ।
ਤੁਸੀਂ ਯਕੀਨ ਨਹੀਂ ਮੰਨੋਗੇ ਗਾਇਜ਼, ਜਿਹੜੇ ਕਹਿੰਦੇ ਹੁੰਦੇ ਵੀ ਕੁੜੀਆਂ ਆਪਦੇ ਡੈਡੀ ਨੂੰ ਵੱਧ ਪਿਆਰੀਆਂ ਹੁੰਦੀਆਂ, ਇੱਕ ਟੈਨਿਸ ਪਲੇਅਰ ਕੁੜੀ, ਗਰਲ, ਇੰਟਰਨੈਸ਼ਨਲ ਜਿੱਤੀ ਹੋਈ ਕੁੜੀ, ਆਪਦੇ ਉਹਦੇ ਡੈਡੀ ਨੇ ਉਹਨੂੰ ਕੁੜੀ ਨੂੰ 4 ਗੋਲੀਆਂ ਮਾਰ ਕੇ ਮਾਰ।
ਇੰਟਰਨੈਸ਼ਨਲ।
ਗਾਇਸ, ਤੁਹਾਡੇ ਜ਼ਿੰਦਗੀ 'ਚ ਸਭ ਤੋਂ ਪਹਿਲਾਂ ਸਪੈਸ਼ਲੀ ਕੁੜੀਆਂ ਵਾਸਤੇ 100%, 50% ਲੋਕ ਐਦਾਂ ਦੇ ਹੁੰਦੇ ਜਿਹੜੇ ਤੁਹਾਨੂੰ ਤਾੜੀਆਂ ਪਾ ਕੇ ਸਨਮਾਨਿਤ ਕਰਨਗੇ ਵੀ ਆ ਜਾਓ ਅੱਗੇ ਆ ਜਾਓ। ਅਤੇ ਮੈਂ ਕਹਿੰਦੀ ਹਾਂ 60% ਲੋਕ ਜਾਂ 50% ਲੋਕ ਤਾਂ ਇਹੋ ਜਿਹੇ ਹੋਣਗੇ ਜਿਹੜੇ ਤੁਹਾਡਾ ਰਸਤਾ ਕੱਟਣਗੇ। ਜਿਵੇਂ ਕਹਿੰਦੇ ਧਾਗਾ ਵੱਡਾ ਵੱਡਾ ਹੁੰਦਾ ਗਾ, ਉਹਨੂੰ ਕੋਈ ਕੱਟ ਦਿੰਦਾ ਗਾ, ਫਿਰ ਉਹ ਉੱਥੇ ਹੀ ਰਹਿ ਜਾਂਦਾ, ਉਹਨੂੰ ਗੰਢ ਦੇ ਕੇ ਬੰਨ੍ਹਣਾ ਪੈਂਦਾ। ਗੰਢ। ਤਾਂ ਹਾਂਜੀ ਗਾਇਸ, ਜਿਹੜੀ ਟੈਨਿਸ ਕੁੜੀ ਸੀ ਹੈ ਨਾ, ਉਹਦੇ ਲੋਕ ਬਹੁਤ ਕਮੈਂਟ ਕਰਦੇ ਸੀ ਵੀ ਇਹ ਐਡੇ ਕੱਪੜੇ ਪਾਉਂਦੀ ਹੈ। ਤੁਹਾਡੇ ਲੋਕ ਨਾ ਸਫਲਤਾ ਨਹੀਂ ਦੇਖਦੇ, ਤੁਹਾਡੇ ਕੱਪੜੇ ਦੇਖਣਗੇ। ਜਿਵੇਂ ਮੇਰੇ ਕੱਪੜੇ ਹੈ, ਹੁਣ ਜੇ ਮੈਂ ਇੱਥੇ ਸਲਵਾਰ ਸੂਟ ਪਾਇਆ ਹੋਇਆ, ਜੇ ਮੈਂ ਕਿਤੇ ਤੇ ਕਰੋਪ ਟੋਪ ਪਾਇਆ ਹੁੰਦਾ, ਅੱਧੇ ਲੋਕਾਂ ਨੇ ਕਮੈਂਟ ਕਰਨਾ ਸੀ ਵੀ ਹਾਂ ਵੀ ਇਹਦੀ ਐਡੀ ਵੱਡੀ ਕੁੜੀ ਹੋ ਰਹੀ ਹੈਗੀ ਅਤੇ ਛੋਟੇ ਕੱਪੜੇ ਪਾਉਂਦੀ।
ਸਟਾਰਟ।
ਗਾਇਸ, ਤੁਹਾਨੂੰ ਪਤਾ ਜਿਹੜੀ ਉਹ ਕੁੜੀ ਐਡੀ ਟਾਈਮ ਤੋਂ ਮਿਹਨਤ ਕਰ ਰਹੀ ਸੀ, ਉਹਦੀ ਮਿਹਨਤ ਮੁੱਲ ਪੈ ਵੀ ਗਿਆ ਸੀਗਾ, ਪਰ ਉਹਦੇ ਡੈਡੀ ਨੇ
ਕਿਉਂਕਿ ਬਹੁਤ ਸਾਰੇ ਮੈਡਲ ਟਰੋਫੀਆਂ ਮਿਲੇ ਹੋਏ ਸੀ ਉਹਨੂੰ।
ਹਾਂ ਬਹੁਤ ਜ਼ਿਆਦਾ ਮੈਡਲ ਟਰੋਫੀ ਉਹਨੂੰ ਇੱਕ ਮੈਂ ਚਲੋ ISP ਦਾ DSP ਦੀ ਪੋਸਟ ਜ਼ਰੂਰ ਮਿਲ ਜਾਂਦੀ ਜੇ ਹੋਰ ਨਹੀਂ ਤਾਂ। ਅਤੇ 2 ਸਾਲ ਤੋਂ ਕੁੜੀ ਕਿਤੇ ਆਪਣੀ ਨਾਨੀ ਘਰ, ਭੂਆ ਘਰ, ਚਾਚੀ ਘਰ, ਮਾਸੀ ਘਰ ਕਿਤੇ ਵੀ ਨਹੀਂ ਗਈ ਸੀ, ਸਿਰਫ ਆਪਣੀ ਪ੍ਰੈਕਟਿਸ 'ਤੇ ਧਿਆਨ ਸੀਗਾ। ਅਤੇ ਹੁਣ ਇੱਕ ਗੱਲ ਹੈ, ਜੇ ਮੁੰਡੇ ਨਿੱਕਰ ਪਾ ਕੇ ਅਤੇ ਬਨੈਣ ਪਾ ਕੇ ਬਾਹਰ ਆ ਜਾਣ, ਉਹਨਾਂ ਨੂੰ ਸਮਾਜ ਬੜੀ ਇੱਜ਼ਤ ਦਿੰਦਾ ਗਾ, ਅਤੇ ਸਾਡਾ ਕੁੜੀਆਂ ਵੇਲੇ ਸਾਨੂੰ ਕੀ ਹੋ ਜਾਂਦਾ ਬਈ? ਜੇ ਅਸੀਂ ਕੈਪਰੀ ਵੀ ਪਾ ਲਈਏ ਸਾਨੂੰ ਫਿਰ ਵੀ ਦਿੱਕਤ ਹੈ, ਜੇ ਅਸੀਂ ਕਰੋਪ ਟੋਪ ਪਾ ਲਈਏ ਸਾਨੂੰ ਫਿਰ ਵੀ ਦਿੱਕਤ ਹੈ। ਮੁੰਡਿਆਂ ਵੇਲੇ ਤਾਂ ਕੁਛ ਹੁੰਦਾ ਹੀ ਨਹੀਂ ਹੈਗਾ।
ਅੱਗੇ ਵਧੋ।
ਹਾਂਜੀ।
ਕੁੜੀਓ, ਤੁਹਾਨੂੰ ਮੇਰੀ ਇਹੀ ਉਹ ਹੈ ਵੀ ਨਾਲ ਨਾਲ ਪੜ੍ਹਾਈ ਵੀ ਕਰੋ ਅਤੇ ਅੱਗੇ ਵੀ ਵਧੋ।
ਅਤੇ ਅੱਗੇ ਵਧਣਾ, ਜੇ ਤੁਹਾਨੂੰ ਕੋਈ ਰੋਕਦਾ ਨਾ, ਉਹਨੂੰ ਕਰਕੇ ਦਿਖਾਓ ਵੀ ਅਸੀਂ ਕਰ ਸਕਦੇ ਹਾਂ। ਇਕੱਲਾ ਪ੍ਰੋਫੈਸ਼ਨ ਤੁਹਾਡਾ ਇੱਕ ਨਹੀਂ ਹੋਣਾ ਚਾਹੀਦਾ, ਤੁਹਾਡੇ ਬਥੇਰੇ ਪ੍ਰੋਫੈਸ਼ਨ ਹੋਣੇ ਚਾਹੀਦੇ, ਕਿਉਂਕਿ ਕੋਈ ਪਤਾ ਨਹੀਂ ਤੁਹਾਡਾ ਕਿੱਥੇ ਸਿਤਾਰਾ ਚਮਕੇ। ਹਾਂ।